ਇਸ ਚੈਨਲ ਨੂੰ ਦੇਖਣ ਸੁਣਨ ਵਾਲੇ ਸਮੂਹ ਸਰੋਤਿਆਂ ਨੂੰ, ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਸ਼ ਕੌਰ ਗਰੇਵਾਲ, ਤੁਹਾਡੀ ਜਾਣੀ ਪਛਾਣੀ ਲੇਖਿਕਾ। ਅੱਜ Calcutta ਕਾਂਡ ਦਾ ਜ਼ਿਕਰ ਸੁਣ ਕੇ ਮਨ ਬਹੁਤ ਦੁਖੀ ਹੈ ਜੀ। ਨਿਤ ਦਿਨ ਸਾਡੀਆਂ ਧੀਆਂ ਭੈਣਾਂ ਦੇ ਨਾਲ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਵਾਰਦਾਤਾਂ ਹੋ ਰਹੀਆਂ ਹਨ। ਇੱਕ ਵਾਰੀ ਇਸ ਤਰ੍ਹਾਂ ਦੀ ਘਟਨਾ ਹੋਰ ਵੀ ਕਿਸੇ ਸਾਡੀ ਧੀ ਨਾਲ ਵਾਪਰੀ ਸੀ, ਉਦੋਂ ਇੱਕ ਮੈਂ ਕਵਿਤਾ ਲਿਖੀ ਸੀ, ਅੱਜ ਦੇ ਰਾਵਣ, ਉਹੀ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ ਜੀ। ਅਜੇ ਤੱਕ ਇਹ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਸਾਡੇ ਦੇਸ਼ ਵਿੱਚ। ਵਾਹਿਗੁਰੂ ਸੁਮੱਤ ਬਖਸ਼ੇ ਇਹਨਾਂ ਲੋਕਾਂ ਨੂੰ। ਕਵਿਤਾ ਹੈ ਜੀ ਅੱਜ ਦੇ ਰਾਵਣ, ਛੋਟੀ ਜਿਹੀ ਕਵਿਤਾ ਹੈ। ਉਮੀਦ ਹੈ ਇਹ ਤੁਹਾਡੇ ਸਾਰਿਆਂ ਦੇ ਦਿਲ ਦੀ ਹੂਕ ਹੈ, ਮੇਰੇ ਇਕੱਲੀ ਦੇ ਦਿਲ ਦੀ ਹੂਕ ਨਹੀਂ। ਉਮੀਦ ਹੈ ਤੁਸੀਂ ਪਸੰਦ ਕਰੋਗੇ। ਅੱਜ ਦੇ ਰਾਵਣ। ਸਦੀਆਂ ਪਹਿਲਾਂ ਇੱਕ ਵਿਦਵਾਨ ਰਾਵਣ ਤੋਂ ਹੋਈ ਸੀ ਇੱਕ ਗਲਤੀ। ਸਦੀਆਂ ਪਹਿਲਾਂ ਇੱਕ ਵਿਦਵਾਨ ਰਾਵਣ ਤੋਂ ਹੋਈ ਸੀ ਇੱਕ ਗਲਤੀ, ਸੀਤਾ ਨੂੰ ਚੁੱਕ ਲਿਜਾਣ ਦੀ, ਜਿਸ ਨੂੰ ਅਸੀਂ ਅੱਜ ਤੱਕ ਕੀਤਾ ਨਹੀਂ ਮਾਫ, ਜਿਸ ਨੂੰ ਅਸੀਂ ਅੱਜ ਤੱਕ ਕੀਤਾ ਨਹੀਂ ਮਾਫ, ਭਾਵੇਂ ਕਿ ਉਸਦਾ ਦਿਲ ਸੀ ਸਾਫ਼। ਹਰ ਸਾਲ ਉਸਦੇ ਪੁਤਲੇ ਸਾੜੀ ਜਾ ਰਹੇ ਹਾਂ। ਪਰ ਅੱਜ ਤਾਂ ਇਸ ਤੋਂ ਕਿਤੇ ਵੱਧ ਖਤਰਨਾਕ ਨੇ ਰਾਵਣ, ਪਰ ਅੱਜ ਤਾਂ ਇਸ ਤੋਂ ਕਿਤੇ ਵੱਧ ਖਤਰਨਾਕ ਨੇ ਰਾਵਣ, ਜੋ ਸੀਤਾ ਵਰਗੀਆਂ ਸਵਿੱਤਰੀਆਂ ਨੂੰ ਚੁੱਕ ਵੀ ਲਿਜਾਂਦੇ ਨੇ ਤੇ ਉਸ ਤੋਂ ਅਗਲਾ ਗੁਨਾਹ ਵੀ ਕਰਦੇ ਨੇ। ਅਸੀਂ ਇਹਨਾਂ ਰਾਵਣਾਂ ਲਈ ਕਿਉਂ ਹੋ ਜਾਂਦੇ ਹਾਂ ਖਾਮੋਸ਼? ਅਸੀਂ ਇਹਨਾਂ ਰਾਵਣਾਂ ਲਈ ਕਿਉਂ ਹੋ ਜਾਂਦੇ ਹਾਂ ਖਾਮੋਸ਼, ਜਦ ਕਿ ਇਹਨਾਂ ਦਾ ਇੰਨਾ ਵੱਡਾ ਹੁੰਦਾ ਹੈ ਦੋਸ਼? ਕਿਉਂ ਡਰ ਜਾਂਦੇ ਹਾਂ ਇਹਨਾਂ ਦੇ ਵੱਡੇ ਬਾਪ ਦਾਦਿਆਂ ਤੋਂ? ਅੱਜ ਲੋੜ ਹੈ, ਅੱਜ ਲੋੜ ਹੈ ਇਹਨਾਂ ਦੇ ਚਿਹਰੇ ਪਛਾਣਨ ਦੀ, ਇਹਨਾਂ ਦੀ ਅਸਲੀਅਤ ਜਾਣਨ ਦੀ। ਜਦ ਤੱਕ ਅਸੀਂ ਰਹਾਂਗੇ ਖਾਮੋਸ਼, ਰਾਵਣਾ ਮੰਨਣਾ ਨਹੀਂ ਹੈ ਦੋਸ਼। ਆਓ, ਆਓ ਅੱਜ ਸੱਚ ਦੇ ਹਾਣੀ ਬਣੀਏ। ਆਓ, ਆਓ ਅੱਜ ਸੱਚ ਦੇ ਹਾਣੀ ਬਣੀਏ। ਚੰਡੀ ਦੁਰਗਾ ਮਾਈ ਭਾਗੋ ਜਾਂ ਝਾਂਸੀ ਦੀ ਰਾਣੀ ਬਣੀਏ। ਭਾਵੇਂ ਅੱਜ ਜ਼ਿੰਦਗੀ ਦੇ ਹਰ ਮੋੜ ਤੇ ਬੈਠੇ ਨੇ ਰਾਵਣ, ਭਾਵੇਂ ਅੱਜ ਜ਼ਿੰਦਗੀ ਦੇ ਹਰ ਮੋੜ ਤੇ ਬੈਠੇ ਨੇ ਰਾਵਣ, ਪਰ ਕੁਝ ਸਰਦਾਰ ਬਘੇਲ ਸਿੰਘ, ਹਰੀ ਸਿੰਘ ਨਲੂਆ, ਜੱਸਾ ਸਿੰਘ ਰਾਮਗੜ੍ਹੀਆ ਵਰਗੇ ਸਰਦਾਰ ਵੀ ਹੋਣਗੇ, ਕਿਤੇ ਕਿਤੇ ਹੋਣਗੇ, ਜੋ ਦੀਸ਼ ਵਰਗੀਆਂ ਧੀਆਂ ਭੈਣਾਂ ਦੀ ਪੱਤ ਬਚਾਉਣਗੇ ਤੇ ਅੱਜ ਦੇ ਰਾਵਣਾਂ ਨੂੰ ਨੱਥ ਪਾਉਣਗੇ, ਤੇ ਅੱਜ ਦੇ ਰਾਵਣਾਂ ਨੂੰ ਨੱਥ ਪਾਉਣਗੇ। ਧੰਨਵਾਦ।